ਇਹ ਕੋਈ ਪਹਿਲਾ ਮੁਕਾਬਲਾ ਨਹੀਂ ਹੈਗਾ ਜਿਹੜਾ ਝੂਠਾ ਹੈਗਾ।
ਜੀ।
ਪੰਜਾਬ ਦੇ ਵਿੱਚ ਸੈਂਕੜੇ ਮੁਕਾਬਲੇ ਜਿਹੜੇ ਆ ਪੁਲਿਸ ਨੇ ਝੂਠੇ ਕਰਕੇ ਤੇ ਮੁੰਡਿਆਂ ਨੂੰ ਮਾਰ ਦਿੱਤਾ। ਜਿਹੜੇ ਖਾਲਿਸਤਾਨੀ ਵਿਚਾਰਧਾਰਾ ਵਾਲੇ ਬੰਦੇ ਨੇ, ਸਭ ਤੋਂ ਪਹਿਲੇ ਕਿ ਉਹ ਗੁਰੂ ਨੂੰ ਸਮਰਪਿਤ ਨੇ, ਉਹ ਸਿੱਖੀ ਸਰੂਪ ਚ ਹੁੰਦੇ। ਪੋਸਟਮਾਰਟਮ ਦੀ ਨਾ ਵੀਡੀਓਗ੍ਰਾਫੀ ਹੈ, ਨਾ ਉਹਦੀ ਕੋਈ ਸੈਂਕਸ਼ਨ ਲਈ ਹੈ।
ਹੂੰ। ਹੂੰ।
ਸੋ ਇਹ ਸਾਰੀਆਂ ਚੀਜ਼ਾਂ ਡਾਊਟ ਕ੍ਰੀਏਟ ਕਰਦੀਆਂ ਨੇ। ਜਿਹੜਾ ਇਹ ਅੱਤਵਾਦੀ ਕਹਿੰਦੇ ਨੇ, ਆਰਟੀਕਲ ਵੀਹ ਕਾਨੂੰਨ ਦਾ ਕਹਿੰਦਾ ਹੈ ਕਿ ਤੁਸੀਂ ਕਿਸੇ ਨੂੰ ਅੱਤਵਾਦੀ, ਵੱਖਵਾਦੀ ਨਹੀਂ ਕਹਿ ਸਕਦੇ ਜਦ ਤੱਕ ਕੋਰਟ ਉਹਨਾਂ ਨੂੰ ਡਿਕਲੇਅਰ ਨਾ ਕਰੇ।
ਹੂੰ।
ਇਹ ਬੰਦੇ ਤੇ ਗਰੀਬ ਨੇ, ਇਹਨਾਂ ਦਾ ਉਹ ਪੀਲੀਭੀਤ ਤੱਕ ਜਾਣਾ ਹੀ ਸ਼ੱਕੀ ਹੈ ਕਿ ਰਾਹ ਦੇ ਵਿੱਚ ਹਜ਼ਾਰਾਂ ਕੈਮਰੇ ਨੇ, ਹਜ਼ਾਰਾਂ ਨਾਕੇ ਨੇ, ਇੰਨਾ ਅਸਲਾ ਲੈ ਕੇ ਮੋਟਰਸਾਈਕਲ ਤੇ ਬੰਦਾ ਐਡੀ ਦੂਰ ਕਿਵੇਂ ਪਹੁੰਚ ਸਕਦਾ?
ਗਰੀਬ ਨੇ। ਅੱਛਾ, ਗਏ ਵੀ ਮੋਟਰਸਾਈਕਲ ਮੋਟਰਸਾਈਕਲ ਤੇ।
ਕਹਿੰਦੇ ਨੇ ਜੀ ਮੋਟਰਸਾਈਕਲ ਬਰਾਮਦ ਹੋਇਆ ਹੈ। ਉਹ ਕਹਿੰਦਾ ਮੈਂ ਨਾਗਾਲੈਂਡ ਦੀ ਧਰਤੀ ਤੇ ਆਰਮੀ ਨੂੰ, ਕਿਸੇ ਸਿਵਲੀਅਨ ਨੂੰ, ਕਿਸੇ ਨਾਗਾਲੈਂਡ ਦੇ ਵਸਨੀਕ ਨੂੰ ਮਾਰਨ ਨਹੀਂ ਦਵਾਂਗਾ।
ਹੂੰ।
ਤੇ ਪੰਜਾਬ ਦਾ ਚੀਫ ਮਿਨਿਸਟਰ ਚੁੱਪ ਹੈ, ਉਹਦੀ ਕੋਈ ਸਟੇਟਮੈਂਟ ਹੀ ਨਹੀਂ ਆਈ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਬਹੁਤ ਸਤਿਕਾਰਯੋਗ ਸੀਨੀਅਰ ਐਡਵੋਕੇਟ ਸਰਦਾਰ ਸਿਮਰਨਜੀਤ ਸਿੰਘ ਜੀ ਜੁੜੇ ਆ। ਗੱਲਬਾਤ ਕਰਦੇ ਆ, ਪਿਛਲੇ ਦਿਨੀ ਪੀਲੀਭੀਤ ਯੂਪੀ ਦੇ ਵਿੱਚ ਤਿੰਨ ਖਾਲਿਸਤਾਨੀ ਕਹਿ ਕੇ ਮੁੰਡੇ ਮਾਰ ਦਿੱਤਾ ਜਾਂਦਾ, ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ। ਉਹਨਾਂ ਦੀ ਬੈਕਗ੍ਰਾਉਂਡ ਕੀ ਹੈ, ਉਹਨਾਂ ਨੂੰ ਕਿਉਂ ਖਾਲਿਸਤਾਨੀ ਕਿਹਾ ਗਿਆ, ਬੜੇ ਵੱਡੇ ਸਵਾਲ ਆ ਜਿਨ੍ਹਾਂ ਬਾਰੇ ਸਰਦਾਰ ਐਡਵੋਕੇਟ ਸਰਦਾਰ ਸਿਮਰਨਜੀਤ ਸਿੰਘ ਉਹਨਾਂ ਨੇ ਬਹੁਤ ਸਾਰੀ ਸਰਚ ਕੀਤੀ ਹੈ ਔਰ ਬਹੁਤ ਕੁਝ ਉਹਨਾਂ ਤੇ ਕੁਐਸਚਨ ਮਾਰਕ ਵੀ ਇਸ ਐਨਕਾਊਂਟਰ ਤੇ ਲਾਏ ਆ। ਗੱਲਬਾਤ ਕਰਦੇ ਆ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਵੋਕੇਟ ਸਾਹਿਬ, ਪਿਛਲੇ ਦਿਨੀ ਜੋ ਤਿੰਨ ਮੁੰਡਿਆਂ ਦਾ ਐਨਕਾਊਂਟਰ ਹੋਇਆ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ, ਤੁਹਾਨੂੰ ਕਿਵੇਂ ਸ਼ੱਕ ਪਿਆ ਕਿ ਝੂਠਾ ਮੁ- ਮੁਕਾਬਲਾ ਵਾ?
ਦੇਖੋ, ਬੈਕਗ੍ਰਾਉਂਡ ਇਹ ਕੋਈ ਪਹਿਲਾ ਮੁਕਾਬਲਾ ਨਹੀਂ ਹੈਗਾ ਜਿਹੜਾ ਝੂਠਾ ਹੈਗਾ।
ਜੀ।
ਪੰਜਾਬ ਦੇ ਵਿੱਚ ਸੈਂਕੜੇ ਮੁਕਾਬਲੇ ਜਿਹੜੇ ਆ ਪੁਲਿਸ ਨੇ ਝੂਠੇ ਕਰਕੇ ਤੇ ਮੁੰਡਿਆਂ ਨੂੰ ਮਾਰ ਦਿੱਤਾ।
ਹੂੰ।
ਤੇ ਜਿਹੜੀ ਸਭ ਤੋਂ ਪ੍ਰੀਮੀਅਰ ਏਜੰਸੀ ਹੈ ਹਿੰਦੁਸਤਾਨ ਦੀ, ਸੀਬੀਆਈ, ਉਹਨੇ ਸੱਤਰ ਦੇ ਕਰੀਬ ਪੰਜਾਬ 'ਚ ਐਫ ਆਈ ਆਰਸ ਕੀਤੀਆਂ ਨੇ ਪੁਲਿਸ ਵਾਲਿਆਂ ਤੇ, ਜਿਨ੍ਹਾਂ ਦੇ ਵਿੱਚ ਪੁਲਿਸ ਵਾਲਿਆਂ ਨੇ ਮੁੰਡਿਆਂ ਨੂੰ, ਸਿਵਲੀਅਨਸ ਨੂੰ ਚੱਕ ਕੇ ਖਾੜਕੂ ਕਹਿ ਕੇ, ਅੱਤਵਾਦੀ ਕਹਿ ਕੇ ਮਾਰ ਮੁਕਾ ਦਿੱਤਾ।
ਜੀ।
ਇਹ ਜਿਹੜੇ ਤਿੰਨੋਂ ਮੁੰਡੇ ਨੇ, ਇਹਨਾਂ ਦੀ ਉਮਰ ਬਹੁਤ ਛੋਟੀ ਹੈ।
ਹੂੰ।
ਜਸ਼ਨਪ੍ਰੀਤ ਹੈਗਾ ਅਠਾਰਾਂ ਸਾਲ ਦਾ ਤੇ ਦਿਹਾੜੀ ਲਾਉਂਦਾ ਹੈ, ਤੇ ਗਰੀਬ ਪਰਿਵਾਰ ਹੈ।
ਅੱਛਾ। ਹੂੰ। ਬਹੁਤ ਗਰੀਬ ਪਰਿਵਾਰ ਚੋਂ ਆ। ਹੂੰ।
ਤੇ ਦੂਜੇ ਦੋਨੋਂ ਡਰਾਈਵਰ ਨੇ, ਗੁਰਵਿੰਦਰ ਤੇ ਰਵਿੰਦਰ ਰਵੀ। ਤੇ ਜਿਹੜੀ ਇਹ ਕਹਿੰਦੇ ਨੇ ਵੀ ਖਾਲਿਸਤਾਨੀ ਹੈਗੇ ਨੇ, ਮੇਰਾ ਥੋੜਾ ਫਰਕ ਹੈ।
ਹੂੰ।
ਖਾਲਿਸਤਾਨ ਇੱਕ ਵਿਚਾਰਧਾਰਕ ਲੜਾਈ ਹੈ।
ਹੂੰ।
ਇਹ ਮੁੰਡੇ ਕਲੀਨ ਸ਼ੇਵਨ ਨੇ ਔਰ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਦਾ ਕੋਈ ਬਹੁਤ ਜ਼ਿਆਦਾ ਸਿੱਖੀ ਦੇ ਨੇੜੇ ਹੈਗੇ ਨੇ।
ਹੂੰ।
ਖਾਲਿਸਤਾਨੀਆਂ ਦੀ ਜਿਹੜੀ ਫੇਜ਼ਸ ਨੇ, ਜਿਹੜੇ ਖਾਲਿਸਤਾਨੀ ਵਿਚਾਰਧਾਰਾ ਵਾਲੇ ਬੰਦੇ ਨੇ, ਸਭ ਤੋਂ ਪਹਿਲੇ ਕਿ ਉਹ ਗੁਰੂ ਨੂੰ ਸਮਰਪਿਤ ਨੇ, ਉਹ ਸਿੱਖੀ ਸਰੂਪ ਚ ਹੁੰਦੇ।
ਹੂੰ। ਜੀ।
ਉਹਨਾਂ ਨੂੰ ਗੁਰੂ ਦੇ ਇਤਿਹਾਸ ਦੀ, ਪੰਜਾਬ ਦੇ ਇਤਿਹਾਸ ਦੀ ਸਮਝ ਹੈ।
ਹੂੰ।
ਤੇ ਤੁਸੀਂ ਆਲੇ ਦੁਆਲੇ ਦੇ ਜਿਹੜੇ ਪਿੰਡਾਂ ਦੇ ਲੋਕ ਆ, ਤੁਹਾਨੂੰ ਪਤਾ ਲੱਗ ਜਾਏਗਾ ਇਹ ਲੇਮੈਨ ਹੈਗੇ ਨੇ, ਇਹਨਾਂ ਨੂੰ ਨਾ ਸਿੱਖ ਇਤਿਹਾਸ ਦੀ ਸਮਝ ਹੈ, ਨਾ ਇਹ ਉਸ ਮੂਵਮੈਂਟ ਨਾਲ ਸਮਰਪਿਤ ਹੈ।
ਹੂੰ। ਹੂੰ।
ਤੇ ਜੇ ਇਹਨਾਂ ਦੀ ਬੈਕਗ੍ਰਾਉਂਡ ਚੈੱਕ ਕਰਨੀ ਹੈ ਤੇ ਫਿਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਦੱਸ ਸਕਦੇ ਹੋ ਵੀ ਕਿਹੜੇ ਫੰਕਸ਼ਨ 'ਚ ਗਏ ਨੇ।
ਜੀ ਜੀ ਹੂੰ
ਖਾਲਿਸਤਾਨ ਦੇ ਜਿਹੜੀ ਵਿਚਾਰਧਾਰਾ ਨਾਲ ਸੰਬੰਧਿਤ ਜਥੇਬੰਦੀਆਂ ਨੇ, ਉਹਦੇ ਇੱਕ ਰੋਜ਼ ਹੀ ਫੰਕਸ਼ਨ ਹੁੰਦੇ ਨੇ, ਉਹ ਫੇਸਬੁੱਕ ਤੇ ਆਪ ਦੇ ਵਿਚਾਰ ਵੀ ਐਕਸਪ੍ਰੈਸ ਕਰਦੇ ਨੇ।
ਕੋਈ ਬੈਕਗ੍ਰਾਉਂਡ ਨਹੀਂ ਇਹਨਾਂ ਦੀ ਕਿਸੇ।
ਇਹਨਾਂ ਦੀ ਕੋਈ ਬੈਕਗ੍ਰਾਉਂਡ ਨਹੀਂ ਹੈਗੀ।
ਹੂੰ
ਇਹ ਤੇ ਪੁਲਿਸ ਨੇ ਇੱਕ ਪੁਰਾਣਾ ਨੈਰੇਟਿਵ ਸੈੱਟ ਕੀਤਾ ਹੋਇਆ ਹੈ ਕੇਪੀਐਸ ਗਿੱਲ ਦੇ ਵੇਲੇ ਤੋਂ ਕਿ ਅੰਗਰੇਜ਼ੀ ਦੀ ਕਹਾਵਤ ਹੈ, "Give a bad name to the dog and kill him."
ਹੂੰ
ਤੁਸੀਂ ਕਹਿ ਦਿਓ ਇਹ ਅੱਤਵਾਦੀ ਹੈ ਤੇ ਇਹਨੂੰ ਠੋਕ ਦਿਓ।
ਹੂੰ
ਤੇ ਇਹ ਜਿਹੜੀ ਗੱਲ ਹੈ, ਮੈਂ ਮਹਿਸੂਸ ਕਰਦਾ ਹਾਂ ਕਿ ਇਹ ਤਿੰਨੋਂ ਮੁੰਡੇ ਜਿਹੜੇ ਨੇ ਖਾਲਿਸਤਾਨੀ ਨਹੀਂ ਹੈਗੇ, ਇਹ ਸਧਾਰਨ ਘਰਾਂ ਦੇ ਮੁੰਡੇ ਨੇ, ਗਰੀਬ ਮੁੰਡੇ ਨੇ। ਫਿਰ ਜਿਹੜਾ ਇਹਨਾਂ ਤੇ ਐਲੀਗੇਸ਼ਨ ਲਾਇਆ ਜਾਂਦਾ ਹੈ ਕਿ ਇਹਨਾਂ ਨੇ ਬਖਸ਼ੀਵਾਲ ਚੌਂਕੀ ਤੇ ਗ੍ਰਨੇਡ ਸੁੱਟਿਆ, ਉਹ ਵੀ ਡਾਊਟਫੁਲ ਹੈ, ਕਿਉਂਕਿ ਬਖਸ਼ੀਵਾਲ ਵਾਲੀ ਜਿਹੜੀ ਚੌਂਕੀ ਹੈ ਉਹ ਬੰਦ ਪਈ ਹੈ ਤੇ ਜਿਹੜਾ ਗ੍ਰਨੇਡ ਡਿੱਗਿਆ, ਅਜੇ ਤੱਕ ਕਿਸੇ ਐਫਐਸਐਲ ਰਿਪੋਰਟ ਨੇ ਦੱਸਿਆ ਨਹੀਂ ਕਿ ਗ੍ਰਨੇਡ ਦਾ ਹਮਲਾ ਹੈਗਾ ਕਿ ਨਹੀਂ ਹੈਗਾ।
ਹੂੰ ਜਿਹੜਾ ਕਲਾਨੌਰ ਹੋਇਆ।
ਜੇ ਹਾਂ, ਜੇ ਗ੍ਰਨੇਡ ਡਿੱਗਦਾ ਤਾਂ ਕੰਧਾਂ ਵੀ ਢਾਉਂਦਾ, ਉਹ ਟੋਏ ਵੀ ਪਾਉਂਦਾ ਹੈ ਤੇ ਉਹਦਾ ਜਿਹੜਾ ਕੈਮੀਕਲ ਹੁੰਦਾ ਉਹ ਤੋਂ ਪਤਾ ਲੱਗ ਜਾਂਦਾ ਹੈ ਕਿਹੜੀ ਗੱਲ ਦਾ।
ਹੂੰ
ਸੋ ਪੁਲਿਸ ਨੇ ਅਜੇ ਤੱਕ ਉਹਦੀ ਵੀ ਜਾਂਚ ਨਹੀਂ ਕੀਤੀ ਕਿ ਐਫਐਸਐਲ ਲੈਬ ਦੇ ਵਿੱਚ ਕੀ ਆਇਆ ਹੈ, ਕੀ ਨਹੀਂ ਆਇਆ।
ਹੂੰ
ਤੇ ਸਾਨੂੰ ਡਾਊਟ ਇਸ ਗੱਲ ਦਾ ਹੈ, ਕਿਉਂਕਿ ਮੈਂ ਪਹਿਲੇ ਵੀ ਮੈਟਰਸ ਕੀਤੇ ਨੇ, ਜਦੋਂ ਜੈਪਾਲ ਭੁੱਲਰ ਨੂੰ ਕੈਲਕਟਾ ਦੇ ਵਿੱਚ ਮਾਰਿਆ, ਉਸ ਮੈਟਰ ਨੂੰ ਵੀ ਅਸੀਂ ਕੀਤਾ ਹੈ।
ਜੀ। ਹੂੰ ਹੂੰ
ਜਦੋਂ ਵਿੱਕੀ ਗੌਂਡਰ ਨੂੰ ਇਹਨਾਂ ਨੇ ਰਾਜਸਥਾਨ ਬਾਰਡਰ ਤੇ ਤਿੰਨ ਮੁੰਡਿਆਂ ਨੂੰ ਮਾਰਿਆ, ਉਦੋਂ ਵੀ ਅਸੀਂ ਇਹ ਗੱਲ ਰੇਸ ਕੀਤੀ ਸੀ।
ਜੀ ਜੀ
ਹੁਣ ਜੈਪਾਲ ਭੁੱਲਰ ਦੇ ਕੇਸ 'ਚ ਅਸੀਂ ਉਦੋਂ ਇੱਕ ਗੱਲ ਕਹੀ ਸੀ ਕਿ ਇਹ ਕੇਸ ਜਿਹੜਾ ਵਾ ਪੁਲਿਸ ਦੀ ਫੇਕ ਇਨਕਾਊਂਟਰ ਦਾ ਮੈਟਰ ਹੈ। ਉਹ ਕਿਉਂ ਹੈਗਾ?
ਹੂੰ
ਜਿਵੇਂ ਅਸੀਂ ਇਹਦੇ ਵਿੱਚ ਵੀ ਹੈ, ਜਿਹੜੀ ਸਾਇੰਸ ਹੈ ਉਹ ਕਹਿੰਦੀ ਹੈ ਕਿ ਜਦੋਂ ਬੰਦਾ ਕਲੋਜ਼ ਰੇਂਜ ਵਿੱਚ ਹੁੰਦਾ ਹੈ, ਉਹਨੂੰ ਕਹਿੰਦੇ ਆ ਕੰਟੈਕਟ ਫਾਇਰਿੰਗ।
ਹੂੰ
ਜਦੋਂ ਤੁਸੀਂ ਉਹਨੂੰ ਸ਼ੂਟ ਕਰਦੇ ਹੋ, ਜਿਹੜਾ ਐਂਟਰੈਂਸ ਪੁਆਇੰਟ ਹੈ ਬੜਾ ਛੋਟਾ ਹੁੰਦਾ ਹੈ, ਐਗਜ਼ਿਟ ਪੁਆਇੰਟ ਵੱਡਾ ਹੁੰਦਾ ਹੈ, ਹੋਲ ਹੋ ਜਾਂਦਾ ਹੈ।
ਜੀ। ਵੱਡਾ ਹੁੰਦਾ, ਹੋਲ ਵੱਡਾ ਹੁੰਦਾ ਜੀ।
ਤੇ ਇਹ ਮੁੰਡੇ, ਪੁਲਿਸ ਕਹਿੰਦੀ ਹੈ ਵੀ ਅਸੀਂ ਇਹਨਾਂ ਨੂੰ ਮੁਕਾਬਲੇ 'ਚ ਹੋਟਲ 'ਚ ਮਾਰਿਆ ਕ੍ਰਾਸ ਫਾਇਰਿੰਗ 'ਚ।
ਹੂੰ
ਜੇ ਬੰਦਾ ਸੌ ਡੇਢ ਸੌ ਫੁੱਟ ਦੀ ਦੂਰੀ ਤੇ ਸੀ, ਫਿਰ ਉਹਨਾਂ ਦੇ ਐਂਟਰੈਂਸ ਪੁਆਇੰਟ ਵੱਡੇ ਘੱਗਰ ਖੁੱਲੇ ਹੋਣੇ ਚਾਹੀਦੇ ਸੀ।
ਹੂੰ
ਜਿਹੜਾ ਜਸ਼ਨਪ੍ਰੀਤ ਹੈ, ਉਹਦੀ ਬਾਡੀ ਤੇ ਤਾਂ ਗੋਲੀ ਵੀ ਕੋਈ ਨਹੀਂ ਹੈ।
ਅੱਛਾ।
ਉਹਦੀ ਧੌਣ ਦੇ ਉੱਪਰ ਜਿਹੜੀ ਹੈ ਬਲੂ ਨੀਲਾ ਹੋਈ ਪਈ ਹੈ, ਜਿਵੇਂ ਕੁੱਟ ਕੇ ਮਾਰਿਆ ਹੁੰਦਾ ਧੌਣ ਨੂੰ।
ਹੂੰ
ਸੋ ਉਸ ਗੱਲ ਤੋਂ ਸ਼ੱਕੀ ਲੱਗਦਾ ਹੈ।
ਜੀ।
ਫਿਰ ਜਿਹੜੀ ਪੁਲਿਸ ਹੈ ਇੰਨੀ ਮਤਲਬ ਕਨਾਈਵੈਂਸ ਦੇ ਵਿੱਚ ਹੈਗੀ ਹੈ ਇਹ ਸਾਰੀਆਂ ਏਜੰਸੀਜ਼।
ਜੀ।
ਜਦੋਂ ਪੋਸਟਮਾਰਟਮ ਕਰਵਾਈਦਾ, ਪਰਿਵਾਰ ਦੀ ਹਾਜ਼ਰੀ ਜ਼ਰੂਰੀ ਹੁੰਦੀ।
ਜੀ।
ਪਰਿਵਾਰ ਨੂੰ ਪਹਿਲੇ ਡੈੱਡ ਬੋਡੀ ਦਿਖਾਈ ਜਾਂਦੀ ਹੈ, ਫਿਰ ਉਹਦੀ ਸੈਂਕਸ਼ਨ ਲਈ ਜਾਂਦੀ ਹੈ, ਫਿਰ ਪੋਸਟਮਾਰਟਮ ਹੁੰਦਾ ਹੈ।
ਹੂੰ
ਪੋਸਟਮਾਰਟਮ ਦੀ ਨਾ ਵੀਡੀਓਗ੍ਰਾਫੀ ਹੈ, ਨਾ ਉਹਦੀ ਕੋਈ ਸੈਂਕਸ਼ਨ ਲਈ ਹੈ।
ਹੂੰ ਹੂੰ
ਸੋ ਇਹ ਸਾਰੀਆਂ ਚੀਜ਼ਾਂ ਡਾਊਟ ਕ੍ਰੀਏਟ ਕਰਦੀਆਂ ਨੇ ਕਿ ਪੁਲਿਸ ਨੇ ਜਿਹੜਾ ਵਾ ਇਹਨਾਂ ਮੁੰਡਿਆਂ ਨੂੰ ਝੂਠੇ ਮੁਕਾਬਲੇ 'ਚ ਮਾਰਿਆ ਹੈ। ਤੇ ਜਿਹੜਾ ਸਾਡਾ ਸੰਬੰਧ ਹੈ ਬੀਇੰਗ ਲਾਇਰ, ਅਸੀਂ ਕਹਿੰਦੇ ਹਾਂ ਕਿ ਮੰਨ ਲਓ ਪੁਲਿਸ ਸਹੀ ਕਹਿੰਦੀ ਹੈ ਵੀ ਇਹਨਾਂ ਨੇ ਗ੍ਰਨੇਡ ਸੁੱਟਿਆ ਹੈਗਾ, ਇਹ ਕਿਸੇ ਬੈਨਡ ਆਰਗੇਨਾਈਜੇਸ਼ਨ ਨਾਲ ਟਾਈ ਅਪ ਵਿੱਚ ਸੀ, ਪੁਲਿਸ ਦਾ ਕੰਮ ਹੈਗਾ ਇਨਵੈਸਟੀਗੇਸ਼ਨ ਕਰਨਾ, ਬੰਦਿਆਂ ਨੂੰ ਅਰੈਸਟ ਕਰਨਾ ਤੇ ਉਹਨਾਂ ਦੇ ਖਿਲਾਫ ਐਵੀਡੈਂਸ ਲੈ ਕੇ ਆਉਣਾ, ਤੇ ਇਹ ਕੋਰਟ ਦਾ ਕੰਮ ਹੈ ਉਹਨੂੰ ਸਜ਼ਾ ਕਰਨੀ ਕਿ ਨਹੀਂ ਕਰਨੀ, ਕਿੰਨੀ ਕਰਨੀ ਹੈ।
ਹਾਂਜੀ। ਹੂੰ
ਤੇ ਆਰਟੀਕਲ ਜਿਹੜਾ ਕਾਨੂੰਨ ਦਾ ਇੱਕੀ ਹੈਗਾ, ਉਹ ਕਹਿੰਦਾ ਹੈ ਰਾਈਟ ਟੂ ਲਾਈਫ ਜਿਹੜਾ ਹਰ ਬੰਦੇ ਦਾ ਮੌਲਿਕ ਅਧਿਕਾਰ ਹੈ ਕਿਸੇ ਬੰਦੇ ਨੂੰ ਵੀ ਬਿਨਾਂ ਫੇਅਰ ਟ੍ਰਾਇਲ ਕੀਤੇ ਅਦਾਲਤ ਤੇ ਤੁਸੀਂ ਮਾਰ ਨਹੀਂ ਸਕਦੇ।
ਜੀ, ਹੂੰ
ਇਹ ਪੁਲਿਸ ਨੇ ਜਿਹੜੀ ਹੈ ਜਿਹੜੀ ਕੋਰਟ ਨੂੰ ਵੀ ਚੈਲੰਜ ਕੀਤਾ ਹੈ, ਜੱਜਸ ਨੂੰ ਵੀ ਚੈਲੰਜ ਕੀਤਾ ਹੈ, ਉਹਨਾਂ ਦੇ ਰਾਈਟਸ ਇੰਟਰਫੀਨ ਕੀਤੀ ਹੈ। ਜਿਹੜਾ ਇਹ ਅੱਤਵਾਦੀ ਕਹਿੰਦੇ ਨੇ, ਆਰਟੀਕਲ ਵੀਹ ਕਾਨੂੰਨ ਦਾ ਕਹਿੰਦਾ ਹੈ ਕਿ ਤੁਸੀਂ ਕਿਸੇ ਨੂੰ ਅੱਤਵਾਦੀ, ਵੱਖਵਾਦੀ ਨਹੀਂ ਕਹਿ ਸਕਦੇ ਜਦ ਤੱਕ ਕੋਰਟ ਉਹਨਾਂ ਨੂੰ ਡਿਕਲੇਅਰ ਨਾ ਕਰੇ। ਸੋ ਪੁਲਿਸ ਕੋਲ ਜਿਹਨਾਂ ਬੰਦਿਆਂ ਦੇ ਖਿਲਾਫ ਕੋਈ ਐਫ I R ਹੀ ਨਹੀਂ ਹੈਗੀ, ਉਹਨੂੰ ਤੁਸੀਂ ਅੱਤਵਾਦੀ ਕਿਵੇਂ ਡਿਕਲੇਅਰ ਕਰ ਸਕਦੇ ਹੋ?
ਜੀ, ਹੂੰ ਤੁਸੀਂ ਇਹਦੇ ਬਾਰੇ ਸਰਚ ਕੀਤੀ ਹੈ ਐਡਵੋਕੇਟ ਸਾਹਿਬ, ਜਦੋਂ ਇਹਨਾਂ ਦਾ ਬੱਚਿਆਂ ਦਾ ਸੰਸਕਾਰ ਹੋਇਆ ਵਾ, ਤੁਸੀਂ ਉੱਥੇ ਵੀ ਗਏ ਹੋ, ਪਰਿਵਾਰਾਂ ਨੂੰ ਮਿਲੇ ਹੋ, ਪਰਿਵਾਰ ਕੀ ਕਹਿੰਦੇ ਇਹਨਾਂ ਬੱਚਿਆਂ ਬਾਰੇ ਵੀ ਇਹਨਾਂ ਦਾ ਕੋਈ ਇਹੋ ਜਿਹੀ ਐਕਟੀਵਿਟੀ ਹੈਗੀ ਸੀ ਕਦੀ, ਇਹੋ ਜਿਹੇ ਇਹੋ ਜਿਹੇ ਮੋਮੈਂਟ ਤੇ ਗਏ ਆ ਕਦੀ ਇਹ?
ਦੇਖੋ, ਜਿਹੜਾ ਪਰਿਵਾਰ ਹੈ ਉਹਨਾਂ ਨੇ ਦੱਸਿਆ ਕਿ ਇਹ ਕਿਸੇ ਐਕਟੀਵਿਟੀ 'ਚ ਇਨਵੋਲਵ ਨਹੀਂ ਹੈ ਤੇ ਦਿਹਾੜੀਦਾਰ ਮੁੰਡੇ ਨੇ। ਈਵਨ ਇੱਕ ਬੰਦਾ ਜਿਹੜਾ ਜਸ਼ਨਪ੍ਰੀਤ ਹੈ, ਉਹਦਾ ਤੇ ਅਕਾਊਂਟ ਖਾਤਾ ਵੀ ਕੋਈ ਨਹੀਂ ਹੈਗਾ।
ਓਹੋ, ਅੱਛਾ।
ਤੇ ਸਿੱਧੇ ਸਾਦੇ ਮੁੰਡੇ ਨੇ। ਤੇ ਸਰਕਾਰ ਕਹਿੰਦੀ ਹੈ ਏ ਕੇ ਸੰਤਾਲੀ ਤੇ ਜਿਹੜੇ ਹਥਿਆਰ ਹਾਈਟੈਕ ਹਨਾ, ਗਲੋਕ ਪਿਸਟਲਸ ਲੈ ਕੇ ਇਹ ਯੂਪੀ ਪਹੁੰਚ ਗਏ ਨੇ, ਇਹਨਾਂ ਨੇ ਮੁਕਾਬਲਾ ਵੀ ਕੀਤਾ।
ਯੂਪੀ ਜਾ ਕੇ ਇਨਕਾਊਂਟਰ ਕਿਉਂ ਹੋ ਜਾਂਦਾ ਹੈ? ਜੈਪਾਲ ਭੁੱਲਰ ਦਾ ਵੀ, ਹੋਰ ਸਾਰਿਆਂ ਦਾ ਪੰਜਾਬ ਤੋਂ ਬਾਹਰ ਹੀ ਕਿਉਂ ਹੁੰਦਾ ਵਾ?
ਜੋ ਉਹਨਾਂ ਦਾ ਕੇਸ ਡਿਫਰੈਂਟ ਹੈਗੇ ਨੇ, ਇਹਨਾਂ ਦੇ ਕੇਸ 'ਚ ਬੜਾ ਫਰਕ ਹੈ।
ਹੂੰ
ਉਹ ਗੈਂਗਸਟਰ ਸੀ ਉਹਨਾਂ ਕੋਲ ਪੈਸਾ ਸੀ ਔਰ ਟ੍ਰੇਨਡ ਸੀ।
ਜੀ,
ਇਹ ਬੰਦੇ ਤੇ ਗਰੀਬ ਨੇ, ਇਹਨਾਂ ਦਾ ਉਹ ਪੀਲੀਭੀਤ ਤੱਕ ਜਾਣਾ ਹੀ ਸ਼ੱਕੀ ਹੈ ਕਿ ਰਾਹ ਦੇ ਵਿੱਚ ਹਜ਼ਾਰਾਂ ਕੈਮਰੇ ਨੇ, ਹਜ਼ਾਰਾਂ ਨਾਕੇ ਨੇ, ਇੰਨਾ ਅਸਲਾ ਲੈ ਕੇ ਮੋਟਰਸਾਈਕਲ ਤੇ ਬੰਦਾ ਐਡੀ ਦੂਰ ਕਿਵੇਂ ਪਹੁੰਚ ਸਕਦਾ?
ਗਰੀਬ ਨੇ। ਹਾਂ ਅੱਛਾ, ਗਏ ਵੀ ਮੋਟਰਸਾਈਕਲ
ਕਹਿੰਦੇ ਨੇ ਜੀ ਮੋਟਰਸਾਈਕਲ ਬਰਾਮਦ ਹੋਇਆ ਹੈ। ਸੋ ਹਰ ਚੀਜ਼ ਸ਼ੱਕੀ ਹੈਗੀ ਹੈ ਇਸ ਕੇਸ ਦੇ ਵਿੱਚ।
ਤੁਹਾਨੂੰ ਕਿਹੜੀ ਕਿਹੜੀ ਗੱਲਾਂ ਸ਼ੱਕੀ ਲੱਗਦੀਆਂ ਪੁਲਿਸ ਵੱਲੋਂ ਹੁਣ ਤੱਕ?
ਦੇਖੋ, ਸਾਨੂੰ ਤਾਂ ਸਾਰੀ ਸਟੋਰੀ ਸ਼ੱਕੀ ਲੱਗਦੀ ਹੈ। ਅਸੀਂ ਤੇ ਚਾਹੁੰਦੇ ਹਾਂ ਇਸ ਕੇਸ ਦੀ ਜਾਂਚ, ਕਿਉਂਕਿ ਪੰਜਾਬ ਗਵਰਨਮੈਂਟ ਤੇ ਇਹ ਇਨਵੋਲਵ ਨੇ, ਉਧਰੋਂ ਯੂਪੀ ਇਨਵੋਲਵ ਹੈ, ਸੋ ਸਟੇਟਾਂ ਇਹਦੇ ਵਿੱਚ ਫਿਰ ਇਨਵੈਸਟੀਗੇਸ਼ਨ ਨਹੀਂ ਕਰ ਸਕਦੀਆਂ।
ਸਾਰੀ ਫੇਕ ਸਟੋਰੀ ਹੈ
ਅਸੀਂ ਚਾਹੁੰਦੇ ਹਾਂ ਕਿ ਇਹਦੀ ਇਨਵੈਸਟੀਗੇਸ਼ਨ ਸੀਬੀਆਈ ਕਰੇ, ਚਾਹੇ ਉਹ ਪੰਜਾਬ ਦਾ ਗਵਰਨਰ ਆਰਡਰ ਕਰੇ ਤੇ ਚਾਹੇ ਸੁਪਰੀਮ ਕੋਰਟ ਕਰੇ, ਤਾਂ ਹੀ ਸਾਰਾ ਸੱਚ ਸਾਹਮਣੇ ਆਊਗਾ। ਅਦਰਵਾਈਜ਼ ਜਿਹੜਾ ਵਾ ਇਹ ਪੁਲਿਸ ਨੇ ਇਸ ਗੱਲ ਨੂੰ ਜਿਹੜਾ ਵਾ ਆਈ ਵਾਸ਼ ਕਰਨਾ ਹੈ। ਹੁਣ ਮੈਨੂੰ ਅੱਜ ਹੀ ਕਾਲ ਆਈ ਹੈ, ਕੱਲ੍ਹ ਹੀ ਕਿਸੇ ਨੇ ਦੱਸਿਆ ਹੈ ਕਿ ਯੂਪੀ ਗਵਰਨਮੈਂਟ ਨੇ ਇਹਦੀ ਮੈਜਿਸਟਰੀਅਲ ਜਾਂਚ ਕਹਿ ਦਿੱਤੀ ਹੈ ਕਿ ਅਸੀਂ ਕਰਾਂਗੇ ਹੁਣ ਦੇਖੋ ਕਿ ਜਿਹੜਾ ਮੈਜਿਸਟ੍ਰੇਟ ਜਾਂਚ ਕਰ ਰਿਹਾ, ਉਹਨੂੰ ਇਹ ਸਮਝ ਨਹੀਂ ਕਿ ਉਹਨਾਂ ਨੇ ਤੇ ਘਰੇ ਪਾਠ ਰੱਖਣਾ ਇੱਕ ਅੱਧੇ ਦਿਨ ਦੇ ਵਿੱਚ, ਤਿੰਨ ਚਾਰ ਦਿਨ ਭੋਗ ਪੈਣ ਨੂੰ ਲੱਗਣੇ ਨੇ, ਉਹ ਤੁਹਾਡੇ ਕੋਲ ਯੂਪੀ ਜਾ ਕੇ ਕਿਵੇਂ ਆ ਸਕਦੇ ਨੇ?
ਜੀ। ਹੂੰ ਹੂੰ
ਤੇ ਅਸੀਂ ਉਹ ਜਿਹੜੀ ਜਾਂਚ ਹੈ ਮੈਜਿਸਟ੍ਰੇਟ ਦੀ, ਉਹ ਤੇ ਵੀ ਸਾਨੂੰ ਪਤਾ ਹੈ ਕਿ ਜੇ ਮੈਜਿਸਟ੍ਰੇਟ ਕੋਈ ਫਾਈਂਡਿੰਗ ਦਿੰਦਾ ਹੈ ਤੇ ਉਹ ਸਰਕਾਰ ਦੀ ਮਰਜ਼ੀ ਹੈ ਉਹਨੂੰ ਮੰਨਣਾ ਕਿ ਨਹੀਂ ਮੰਨਣਾ।
ਜੀ,
ਕਿਉਂਕਿ ਦੋ ਹਜ਼ਾਰ ਬਾਰਾਂ ਚ ਭਾਈ ਜਸਪਾਲ ਸਿੰਘ ਚੌਰ ਸਿੱਧਵਾਂ ਗੁਰਦਾਸਪੁਰ ਗੋਲੀ ਨਾਲ ਮਾਰਿਆ ਸੀ।
ਹਾਂਜੀ।
ਉਸ ਕੇਸ ਜਲੰਧਰ ਦੇ ਡਿਵੀਜ਼ਨਲ ਕਮਿਸ਼ਨਰ ਨੇ ਜਾਂਚ ਕੀਤੀ ਸੀ, ਉਹਨੇ ਫਾਈਂਡਿੰਗਸ ਦਿੱਤੀਆਂ ਸੀ ਪੁਲਿਸ ਦੇ ਖਿਲਾਫ, ਪਰ ਪੰਜਾਬ ਗਵਰਨਮੈਂਟ ਨੇ ਉਹਨੂੰ ਲਾਗੂ ਨਹੀਂ ਸੀ ਕੀਤਾ।
ਜੀ। ਹੂੰ।
ਸੋ ਜਿਹੜੀ ਮੈਜਿਸਟਰੀਅਲ ਜਾਂਚ ਹੈ, ਉਹ ਇੱਕ ਆਈ ਵਾਸ਼ ਹੈ, ਉਹਦੇ ਚੋਂ ਨਿਕਲਣਾ ਵੜਨਾ ਕੁਛ ਨਹੀਂ ਹੈ। ਅਸੀਂ ਤਾਂ ਇਸ ਗੱਲ ਦੀ ਜਿਹੜੀ ਹੈ ਸੁਪਰੀਮ ਕੋਰਟ ਕੋਲ ਸੀਬੀਆਈ ਜਾਂਚ ਲਈ ਪ੍ਰੈਸ ਕਰਾਂਗੇ।
ਸਰ, ਜਿਹੜਾ ਇਨਕਾਊਂਟਰ ਹੋਇਆ ਉਹ 'ਚ ਪੰਜਾਬ ਪੁਲਿਸ ਇਨਵੋਲਵ ਸੀ ਜਾਂ ਕੱਲੀ ਯੂਪੀ ਦੀ?
ਨਹੀਂ ਜੀ, ਕਹਿੰਦੇ ਨਹੀਂ ਜੁਆਇੰਟ ਆਪਰੇਸ਼ਨ ਹੈ।
ਜੁਆਇੰਟ। ਅੱਛਾ।
ਸਾਡਾ ਸਵਾਲ ਇਹ ਹੈ ਕਿ ਤੁਹਾਡੀ ਐਡੀ ਵੱਡੀ ਟ੍ਰੇਨਿੰਗ ਹੈ ਪੁਲਿਸ ਵਾਲਿਆਂ ਦੀ, ਦੋ ਸਟੇਟਾਂ ਦੀਆਂ ਵੱਡੀਆਂ ਫੋਰਸਸ ਨੇ, ਯੂਪੀ ਦੀ ਪੁਲਿਸ ਹੈ, ਪੰਜਾਬ ਦੀ ਪੁਲਿਸ ਹੈ, ਤੁਹਾਡੇ ਕੋਲ ਬੁਲਟ ਪ੍ਰੂਫ ਜੈਕਟ ਨੇ, ਤੁਹਾਡੇ ਕੋਲ ਗੱਡੀਆਂ ਨੇ ਬੁਲਟ ਪ੍ਰੂਫ, ਤੁਸੀਂ ਬੰਦਿਆਂ ਨੂੰ ਜਿਉਂਦੇ ਫੜ ਸਕਦੇ ਸੀ, ਤੁਸੀਂ ਮਾਰਿਆ ਕਿਉਂ ਹੈ?
ਹੂੰ ਹੂੰ ਸਭ ਤੋਂ ਵੱਡੀ ਗੱਲ ਇਹ ਆ ਵੀ
ਜੇ ਜਿਉਂਦੇ ਫੜਦੇ ਤੇ ਤੁਹਾਡੀ ਐਵੀਡੈਂਸ ਆ ਜਾਂਦੀ।
ਐਡਵੋਕੇਟ ਸਾਹਿਬ, ਜਿੰਨੇ ਪੰਜਾਬ ਦੇ ਨੌਜਵਾਨ ਆ ਉਹਨਾਂ ਦਾ ਇਨਕਾਊਂਟਰ ਹੀ ਹੁੰਦਾ ਵਾ ਹਰ ਵਾਰੀ, ਔਰ ਜਿਹੜੇ ਪੰਜਾਬ ਤੋਂ ਬਾਹਰ ਕੋਈ ਗੈਂਗਸਟਰ ਹੋਵੇ ਜਾਂ ਕੋਈ ਵੱਡਾ ਕ੍ਰਿਮੀਨਲ ਹੋਵੇ, ਉਹਦਾ ਹਮੇਸ਼ਾ ਉਹਨੂੰ ਫੜ ਲਿਆ ਜਾਂਦਾ, ਜੇਲ੍ਹ 'ਚ ਰੱਖਿਆ ਜਾਂਦਾ, ਉਹਨੂੰ ਆਫੈਂਸ ਕੀਤਾ ਜਾਂਦਾ, ਬੜਾ ਕੁਝ ਉਹਦੇ ਕੀਤਾ ਜਾਂਦਾ। ਪਰ ਜਦੋਂ ਪੰਜਾਬ ਦੇ ਮੁੰਡਿਆਂ ਦੀ ਗੱਲ ਆਵੇ, ਜਿਵੇਂ ਈਵਨ ਕਿ ਸਿੱਧੂ ਮੂਸੇਵਾਲੇ ਦੇ ਕਤਲ ਵੇਲੇ ਵੀ ਜਿਹੜੇ ਮੁੰਡੇ ਪੰਜਾਬ ਤੋਂ ਬਾਹਰ ਸਨ ਉਹ ਤੇ ਜੇਲ੍ਹ 'ਚ ਅੱਜ ਵੀ ਹੈਗੇ ਆ। ਜਿਹੜੇ ਪੰਜਾਬ ਦੇ ਦੋ ਮੁੰਡੇ ਮੁੰਨਾ ਤੇ ਕੁੱਸਾ ਨਾਮ ਦੇ, ਉਹਨਾਂ ਦਾ ਇਨਕਾਊਂਟਰ ਕਰ ਦਿੱਤਾ ਗਿਆ, ਉਹ ਪੰਜਾਬ ਦੇ ਮੁੰਡਿਆਂ ਨੂੰ ਇਨਕਾਊਂਟਰ ਕਰ ਦਿੱਤਾ ਜਾਂਦਾ, ਤੇ ਜਿਹੜੇ ਪੰਜਾਬ ਤੋਂ ਬਾਹਰ ਗੈਂਗਸਟਰ ਹੋਣ ਜਾਂ ਵੱਡੇ ਕ੍ਰਿਮੀਨਲ ਹੋਣ ਉਹਨਾਂ ਨੂੰ ਫੜਿਆ ਜਾਂਦਾ, ਉਹਨਾਂ ਨੂੰ ਮਾਰਿਆ ਨਹੀਂ ਜਾਂਦਾ। ਤੇ ਪੰਜਾਬ ਦੇ ਮੁੰਡਿਆਂ ਨੂੰ ਇਨਕਾਊਂਟਰ ਹਮੇਸ਼ਾ ਕਿਉਂ ਪੁਲਿਸ ਕਰਦੀ ਹੈ, ਕੀ ਰੀਜ਼ਨ ਹੈ?
ਦੇਖੋ, ਜਿਹੜੀ ਸਟੇਟ ਹੈ ਉਹ ਇੱਕ ਨਵਾਂ ਨੈਰੇਟਿਵ ਸਿਰਜ ਰਹੀ ਹੈ।
ਹੂੰ
ਉਹ ਕਹਿੰਦੀ ਹੈ ਕਿ ਜਿਹੜਾ ਬਾਲ ਠਾਕਰੇ, ਜਿਹੜਾ ਦੂਜਾ ਹੈਗਾ ਦਾਊਦ ਇਬਰਾਹਿਮ,
ਹੂੰ
ਇਹ ਬੈਡ ਗੈਂਗਸਟਰ ਗਰੁੱਪ ਹੈ, ਆ ਜਿਹੜਾ ਹੈਗਾ ਇਹ ਗੁੱਡ ਗੈਂਗਸਟਰ ਹੈਗਾ।
ਹੂੰ
ਇਵੇਂ ਹੁਣ ਕਹਿੰਦੇ ਬਿਸ਼ਨੋਈ ਜਿਹੜਾ ਹੈਗਾ ਨੈਸ਼ਨਲਿਸਟ ਗੈਂਗਸਟਰ ਹੈ ਤੇ ਦੂਜੇ ਗੈਂਗਸਟਰ ਜਿਹੜੇ ਆ ਐਂਟੀ ਨੈਸ਼ਨਲ ਗੈਂਗਸਟਰ ਨੇ।
ਹੂੰ ਹੂੰ
ਜਦੋਂ ਸਟੇਟ ਹੀ ਇਸ ਕਿਸਮ ਦੇ ਨੈਰੇਟਿਵ ਡਿਵੈਲਪ ਕਰੇਗੀ ਤੇ ਫਿਰ ਲਾਅ ਐਂਡ ਆਰਡਰ ਤਾਂ ਇਹੋ ਜਿਹਾ ਰਹੂਗਾ ਜੀ।
ਜੀ ਐਡਵੋਕੇਟ ਸਾਹਿਬ, ਤੁਸੀਂ ਇਸ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੇ ਹੋ, ਬਹੁਤ ਸਾਰੀ ਸਰਚ ਕੀਤੀ ਹੈ, ਇਸ ਕੇਸ ਨੂੰ ਕਿੱਥੋਂ ਤੱਕ ਲੈ ਕੇ ਜਾਓਗੇ, ਹਾਈ ਕੋਰਟ, ਸੁਪਰੀਮ ਕੋਰਟ ਤੱਕ? ਕਿਉਂਕਿ ਇਨਸਾਫ ਤੁਸੀਂ ਕ੍ਰਿਮੀਨਲ ਲਾਓ ਔਰ ਤੁਹਾਡਾ ਦੁਨੀਆ ਤੇ ਫੇਥ ਵੀ ਹੈਗਾ ਵਾ, ਤੁਸੀਂ ਬਹੁਤ ਕੁਝ ਇਹੋ ਜਿਹੇ ਕੇਸ ਸੋਲਵ ਕੀਤੇ ਆ ਹੁਣ ਤੱਕ, ਤੇ ਇਸ ਕੇਸ ਨੂੰ ਕਿੱਥੋਂ ਤੱਕ ਲੈ ਕੇ ਜਾਓਗੇ ਔਰ ਬੱਚਿਆਂ ਨੂੰ ਇਨਸਾਫ ਦਿਵਾਉਣ ਲਈ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਤੁਹਾਡਾ ਸਾਥ ਦੇਵੇਗੀ ਜਾਂ ਫਿਰ ਜਿਹੜੇ ਜੱਜਸ ਨੇ ਉਹ ਤੁਹਾਡੀ ਗੱਲ ਨੂੰ ਸੁਣਨਗੇ?
ਦੇਖੋ, ਜਿਹੜੇ ਸਟੇਟ ਗਵਰਨਮੈਂਟ ਦੀ ਤੁਸੀਂ ਗੱਲ ਕਰ ਰਹੇ ਹੋ, ਮਤਲਬ ਮੈਂ ਪੰਜਾਬ ਗਵਰਨਮੈਂਟ ਨੂੰ ਵੀ ਇਹ ਗੱਲ ਐਡਵਾਈਸ ਕੀਤੀ ਸੀ ਕਿ ਪੰਜ ਸੱਤ ਮਹੀਨੇ ਪਹਿਲੇ ਇੱਕ ਇਨਕਾਊਂਟਰ ਹੁੰਦਾ ਨਾਗਾਲੈਂਡ ਦੇ ਵਿੱਚ, ਆਰਮੀ ਚੌਦਾਂ ਸਿਵਲੀਅਨਸ ਨੂੰ ਮਾਰ ਦਿੰਦੀ ਹੈ, ਉੱਥੋਂ ਦਾ ਚੀਫ ਮਿਨਿਸਟਰ ਸੁਪਰੀਮ ਕੋਰਟ 'ਚ ਆ ਕੇ ਖੜ ਜਾਂਦਾ ਹੈ।
ਹੂੰ ਹੂੰ ਹੂੰ
ਉਹ ਕਹਿੰਦਾ ਮੈਂ ਨਾਗਾਲੈਂਡ ਦੀ ਧਰਤੀ ਤੇ ਆਰਮੀ ਨੂੰ ਕਿਸੇ ਸਿਵਲੀਅਨ ਨੂੰ, ਕਿਸੇ ਨਾਗਾਲੈਂਡ ਦੇ ਵਸਨੀਕ ਨੂੰ ਮਾਰਨ ਨਹੀਂ ਦੇਵਾਂਗਾ।
ਹੂੰ
ਤੇ ਪੰਜਾਬ ਦਾ ਚੀਫ ਮਿਨਿਸਟਰ ਚੁੱਪ ਹੈ, ਉਹਦੀ ਕੋਈ ਸਟੇਟਮੈਂਟ ਹੀ ਨਹੀਂ ਆਈ।
ਹੂੰ
ਚਾਹੀਦਾ ਤੇ ਇਹ ਸੀ ਕਿ ਪੰਜਾਬ ਦਾ ਚੀਫ ਮਿਨਿਸਟਰ ਆਪ ਕਹਿੰਦਾ ਕਿ ਸੀਬੀਆਈ ਨੂੰ ਇਹ ਕੇਸ ਦਿੱਤਾ ਜਾਂਦਾ ਹੈ ਤੇ ਇਹਦੀ ਜਾਂਚ ਹੋਏ, ਪਰ ਪੰਜਾਬ ਦਾ ਚੀਫ ਮਿਨਿਸਟਰ ਚੁੱਪ ਹੈਗਾ।
ਜੀ ਹੂੰ
ਸੋ ਇਹ ਸਾਰਾ ਕੁਝ ਜਿਹੜਾ, ਇਹ ਲੜਾਈ ਬੜੀ ਲੰਬੀ ਹੁੰਦੀ ਹੈ ਜਿਹੜੀ ਤੁਸੀਂ ਗੱਲ ਕਹਿੰਦੇ ਹੋ।
ਜੀ ਜੀ
ਹੁਣ ਜਿਹੜੇ ਪੁਲਿਸ ਵਾਲੇ ਕੈਦ ਹੋ ਰਹੇ ਨੇ ਸੀਬੀਆਈ ਕੋਰਟਸ ਦੇ ਵਿੱਚ, ਤੀਹ ਤੀਹ ਸਾਲ, ਪੈਂਤੀ ਪੈਂਤੀ ਸਾਲ ਬਾਅਦ ਕੈਦ ਹੋ ਰਹੇ ਨੇ।
ਹੂੰ
ਇਸ ਸਮੇਂ ਦੇ ਵਿੱਚ ਜਿਹੜਾ ਹਾਂ ਜਿਹੜਾ
ਸਾਰੀ ਉਮਰਾਂ ਉਮਰਾਂ ਉਹਨਾਂ ਨੇ ਭੋਗ ਲਈਆਂ, ਸੌਖਾ ਭੋਗ ਲਿਆ, ਤੇ ਹੁਣ ਉਹਨਾਂ ਦਾ ਜਿਹੜਾ ਉਹ ਔਖਾ ਸਮਾਂ ਜਾਂ ਸੌਖਾ ਸਮਾਂ ਜਿਹੜਾ ਉਹ ਜੇਲ੍ਹ 'ਚ ਕੱਟ ਲੈਣਗੇ, ਤੇ ਬਾਕੀ ਜਿਹੜਾ ਵਧੀਆ ਸਮਾਂ ਸੀ ਜ਼ਿੰਦਗੀ ਦਾ, ਗੋਲਡਨ ਟਾਈਮ ਸੀ, ਉਹਨਾਂ ਨੇ ਨਜ਼ਾਰੇ ਲਏ ਆ।
ਇਹ ਇਹ ਜਿਹੜੀ ਵਿਕਟਮ ਧਿਰਾਂ ਹੁੰਦੀਆਂ, ਉਹਨਾਂ ਲਈ ਇਹ ਸਫ਼ਰ ਬਹੁਤ ਔਖਾ ਹੁੰਦਾ ਹੈ। ਸਰਕਾਰ ਕੋਲ ਰਿਸੋਰਸਸ ਨੇ, ਪੁਲਿਸ ਝੂਠੇ ਪਰਚੇ ਵੀ ਦਰਜ ਪਰਚੇ ਦਰਜ ਕਰਦੀ ਹੈ, ਪਰਿਵਾਰਾਂ ਤੇ ਥ੍ਰੈਟ ਕਰਦੀ ਹੈ, ਪਰਿਵਾਰਾਂ ਨੂੰ ਪੈਸੇ ਦਾ ਲਾਲਚ ਦਿੱਤਾ ਜਾਂਦਾ ਹੈ, ਨੌਕਰੀਆਂ ਦਿੱਤੀਆਂ ਜਾਂਦੀਆਂ ਨੇ, ਅਨਆਡਿਟ ਫੰਡ ਚੋਂ ਹੜ ਲਿਆ ਦਿੰਦੇ ਨੇ ਪੈਸਿਆਂ ਵਾਲਾ। ਸੋ ਇਹ ਬੜਾ ਚੈਲੰਜ ਹੁੰਦਾ ਹੈ।
ਹੂੰ
ਪਰ ਫਿਰ ਵੀ ਅਸੀਂ ਮਹਿਸੂਸ ਕਰਦੇ ਹਾਂ ਕਿ ਪਹਿਲੀ ਤਾਂ ਕੰਮ ਹੈ ਕਿ ਇਹ ਡਿਊਟੀ ਸਟੇਟ ਗਵਰਨਮੈਂਟ ਦੀ ਸੀ, ਕਿਉਂਕਿ ਆਪਾਂ ਉਹਨਾਂ ਨੂੰ ਇਲੈਕਟ ਕੀਤਾ ਹੈ, ਰੂਲ ਆਫ ਲਾਅ ਇਨਸ਼ੋਰ ਕਰਨਾ ਉਹਨਾਂ ਦੀ ਜ਼ਿੰਮੇਵਾਰੀ ਹੈ, ਇਨਸਾਫ ਦੇਣਾ ਉਹਨਾਂ ਦੀ ਜ਼ਿੰਮੇਵਾਰੀ ਹੈ।
ਹੂੰ ਜੀ
ਪਰ ਜੇ ਸਟੇਟ ਇਨਸਾਫ ਨਹੀਂ ਦੇ ਰਹੀ, ਫਿਰ ਇਹ ਕੰਮ ਹੈਗਾ ਸਿਵਲ ਸੁਸਾਇਟੀ ਦਾ।
ਜੀ
ਬੀਇੰਗ ਸਿਵਲ ਸੁਸਾਇਟੀ ਦੇ ਪਾਰਟ ਅਸੀਂ ਇਹਨੂੰ ਟੱਕਾ ਲਾਉਣਾ ਚਾਹੁੰਦੇ ਹਾਂ ਕਿ ਆਰਟੀਕਲ ਇੱਕੀ ਦੀ ਜਿਹੜਾ ਤੁਹਾਡਾ ਮੌਲਿਕ ਅਧਿਕਾਰ ਹੈ, ਉਹਦੀ ਵਾਇਓਲੇਸ਼ਨ ਕਰਨ ਦਾ ਪੁਲਿਸ ਕੋਲੇ ਕੋਈ ਗੱਲ ਪਾਵਰ ਨਹੀਂ ਹੈਗੀ।
ਹੂੰ
ਸੋ ਕਿਉਂਕਿ ਇਹ 'ਚ ਡੀਪ ਰੂਟਸ ਨੇ, ਕਈ ਲੇਅਰਸ ਟੁੱਟਣੀਆਂ ਨੇ ਇਨਵੈਸਟੀਗੇਸ਼ਨ ਦੇ ਵਿੱਚ। ਸੋ ਸਾਡਾ ਫੇਥ ਹੈ ਕਿ ਸੀਬੀਆਈ ਜਾਂਚ ਕਰੂਗੀ ਤੇ ਫਿਰ ਆਪਾਂ ਐਕਸਪੈਕਟ ਕਰਦੇ ਹਾਂ ਇਹ 'ਚ ਕੋਈ ਸੱਚ ਸਾਹਮਣੇ ਆਊਗਾ।
ਤੁਸੀਂ ਇਸ ਕੇਸ ਤੇ ਬਹੁਤ ਜ਼ਿਆਦਾ ਸ਼ੱਕ ਪੈਦਾ ਕੀਤਾ ਔਰ ਪੰਜਾਬ ਦੇ ਜਿਹੜੇ ਨੌਜਵਾਨ ਕਤਲ ਕੀਤੇ ਆ, ਇਨਕਾਊਂਟਰ ਕੀਤਾ ਵਾ, ਉਹਨਾਂ ਬਾਰੇ ਤੁਹਾਡਾ ਲੱਗਦਾ ਵੀ ਇਹ ਫੇਕ ਇਨਕਾਊਂਟਰ ਹੋਇਆ ਵਾ। ਜੋ ਪੰਜਾਬ ਦਾ ਜੇ ਨੈਰੇਟਿਵ ਸਿਰਜਿਆ ਜਾਂਦਾ ਹੈ, ਪੰਜਾਬ ਦੇ ਮੁੰਡਿਆਂ ਨੂੰ ਖਾਲਿਸਤਾਨੀ ਕਹਿ ਕੇ ਇਨਕਾਊਂਟਰ ਕਰ ਦਿੱਤਾ ਜਾਂਦਾ, ਇਹ ਨੈਰੇਟਿਵ ਕਿਉਂ ਸਿਰਜਿਆ ਜਾ ਰਿਹਾ? ਔਰ ਜਦੋਂ ਕਿ ਪੰਜਾਬ ਬੜਾ ਸ਼ਾਂਤੀ ਪਸੰਦ ਹੈ, ਬਹੁਤ ਆਰਾਮ ਨਾਲ ਰਹਿ ਰਿਹਾ, ਦੂਜੇ ਸਟੇਟਾਂ ਵਾਂਗ ਪੰਜਾਬ ਵੀ ਆਪਣਾ ਵਧੀਆ ਰੋਜੀ ਰੋਟੀ ਕਮਾਉਣਾ ਚਾਹੁੰਦਾ ਹੈ, ਗਾਂਹ ਤੁਰਨਾ ਚਾਹੁੰਦਾ, ਤੇ ਪੰਜਾਬ ਵਿੱਚ ਇਹੋ ਜਿਹੀ ਕੋਈ ਗੱਲ ਲੱਗ ਨਹੀਂ ਰਹੀ, ਪਰ ਹਰ ਵਾਰੀ ਖਾਲਿਸਤਾਨੀ ਕਹਿ ਕੇ ਇਹੋ ਨੈਰੇਟਿਵ ਸਿਰਜ ਕੇ ਮੁੰਡਿਆਂ ਦਾ ਇਨਕਾਊਂਟਰ ਕਰ ਦਿੱਤਾ ਜਾਂਦਾ।
ਦੇਖੋ, ਪਹਿਲੇ ਤਾਂ ਮੈਂ ਤੁਹਾਨੂੰ ਕਹਿਣਾ ਕਿ ਖਾਲਿਸਤਾਨੀ ਹੋਣਾ ਕੋਈ ਕ੍ਰਿਮੀਨਲ ਗੱਲ ਨਹੀਂ। ਇੰਡੀਅਨ ਸਟੇਟ ਜਿਹੜੀ ਖਾਲਿਸਤਾਨ ਦੀ ਗੱਲ ਹੈ, ਆਜ਼ਾਦੀ ਦੀ ਗੱਲ ਹੈ, ਉਸ ਆਈਡੀਆ ਨੂੰ ਕ੍ਰਿਮੀਨਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੀ।
ਜੀ।
ਆਜ਼ਾਦੀ ਤਾਂ ਗਾਂਧੀ ਵੀ ਮੰਗਦਾ ਸੀ, ਆਜ਼ਾਦੀ ਭਗਤ ਸਿੰਘ ਵੀ ਮੰਗਦਾ ਸੀ, ਆਜ਼ਾਦੀ ਸਿੱਖ ਵੀ ਮੰਗਦੇ ਨੇ।
ਹੂੰ ਹੂੰ ਜੀ।
ਹੁਣ ਜਿਹੜੀ ਸਭ ਤੋਂ ਦੁਨੀਆ ਦਾ ਵੱਡੀ ਸੰਸਥਾ ਯੂਐਨ ਹੈ, ਉਹ ਕਹਿੰਦੀ ਹੈ ਤੁਸੀਂ ਆਰਮਡ ਸਟਰਗਲ ਵੀ ਕਰ ਸਕਦੇ ਹੋ, ਤੁਸੀਂ ਡੈਮੋਕ੍ਰੈਟਿਕ ਸਟਰਗਲ ਵੀ ਕਰ ਸਕਦੇ ਹੋ।
ਹੂੰ ਜੀ ਜੀ ਜੀ
ਅਸੀਂ ਡੈਮੋਕ੍ਰੈਟਿਕ ਸਟਰਗਲ ਵੀ ਕਰ ਰਹੇ ਹਾਂ, ਆਰਮਡ ਸਟਰਗਲ ਵੀ ਖਾੜਕੂਆਂ ਨੇ ਕੀਤੀ ਹੈ।
ਹੂੰ ਜੀ।
ਪਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ, ਮੈਨੂੰ ਨਹੀਂ ਲੱਗਦਾ ਕਿਸੇ ਆਰਮਡ ਸਟਰਗਲ ਦਾ ਪਾਰਟ ਹੋ ਸਕਦੀਆਂ, ਕਿਉਂਕਿ ਮੁੰਡੇ ਕੱਚੜ ਕੜਰ ਨੇ, ਨਾ ਇਹਨਾਂ ਦਾ ਖਾਲਿਸਤਾਨ ਦੀ ਸੋਚ ਨਾਲ ਸੰਬੰਧ ਹੈ, ਨਾ ਕੋਈ ਹੋਰ ਹੈ।
ਜੀ। ਹੂੰ ਬਿਲਕੁਲ। ਹੂੰ
ਸਟੇਟ ਇੱਕ ਨੈਰੇਟਿਵ ਮੈਸੇਜ ਦੇਣਾ ਚਾਹੁੰਦੀ ਹੈ, ਕਿਉਂਕਿ ਦੁਨੀਆ ਦੇ ਵੱਡੇ ਦੇਸ਼ ਸਿੱਖਾਂ ਦੇ ਹੱਕ 'ਚ ਆ ਗਏ ਨੇ।
ਹੂੰ
ਸਟੇਟ ਇਹੋ ਜਿਹੇ ਇਨਸੀਡੈਂਟਸ ਨਾਲ ਇਹ ਕਹਿਣਾ ਚਾਹੁੰਦੀ ਹੈ ਕਿ ਇਹ ਲੋਕ ਅੱਤਵਾਦੀ ਨੇ, ਇਹ ਵਾਇਲੈਂਸ ਵਾਲੀਆਂ ਘਟਨਾਵਾਂ ਕਰਦੇ ਨੇ।
ਜੀ ਜੀ
ਇਸ ਕਿਸਮ ਦਾ ਮਾਹੌਲ ਸਿਰਜਿਆ ਜਾਵੇ।
ਜੀ ਜੀ ਤੁਸੀਂ ਇਸ ਕੇਸ ਨੂੰ ਲੈ ਕੇ ਔਰ ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਤੇ ਬਣਦੇ ਜਾ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੰਜਾਬ ਦੇ ਮੌਜੂਦਾ ਹਾਲਾਤ ਬਹੁਤ ਮਾੜੇ ਹੋ ਗਏ ਨੇ। ਤੁਸੀਂ ਦੇਖੋ ਕਿ more than fifty percent Sikh population migrate ਹੋ ਕੇ ਫੋਰਨ ਚਲੀ ਗਈ।
ਜੀ।
ਇੱਥੋਂ ਦੇ ਉਹ ਸਿਟੀਜ਼ਨ ਨਹੀਂ ਰਹੇ, ਉਹ ਅਬਰੋਡ ਦੇ ਸਿਟੀਜ਼ਨ ਹੋ ਗਏ।
ਹੋ ਗਿਆ।
ਇਹ ਗੱਲ ਇੰਡੀਅਨ ਹੋਮ ਡਿਪਾਰਟਮੈਂਟ ਨੂੰ ਚੰਗੀ ਤਰ੍ਹਾਂ ਪਤਾ ਹੈ।
ਹੂੰ
ਹੁਣ ਕਿਉਂਕਿ ਜਿਹੜਾ ਵੋਟ ਤੰਤਰ ਹੈ, ਉਹਦੇ 'ਚ ਵੋਟ ਤੇ ਗੱਲ ਚੱਲ ਰਹੀ ਹੈ।
ਜੀ।
ਲੋਕਤੰਤਰ ਵੋਟ ਤੰਤਰ ਤੇ ਖੜਾ ਹੈਗਾ।
ਹੂੰ
ਇੱਥੇ ਜਿਹੜੀ ਪ੍ਰਵਾਸੀ ਪਾਪੂਲੇਸ਼ਨ ਹੈ ਪੰਜਾਬ 'ਚ, ਉਹਨੂੰ ਵਧਾਇਆ ਜਾ ਰਿਹਾ।
ਜੀ।
ਸੋ ਤੁਹਾਡੀ ਡੈਮੋਗ੍ਰਾਫੀ ਬਦਲ ਜਾਣੀ ਹੈ, ਤੁਸੀਂ ਇੱਥੇ ਵੈਸੇ ਮਿਨੋਰਿਟੀ 'ਚ ਰਹਿ ਜਾਣਾ ਹੈਗਾ।
ਹੂੰ
ਤੇ ਨੰਬਰ ਆਫ ਇਸ਼ੂਜ਼ ਨੇ ਕਿ ਪੰਜਾਬ ਦੇ ਵਿੱਚ ਹੁਣ ਲੋਕਾਂ ਕੋਲ ਪੈਸਾ ਤੇ ਹੈਗਾ ਹੈ, ਪਰ ਐਜੂਕੇਸ਼ਨ ਵਾਲੇ ਪਾਸੇ ਸਾਡੇ ਲੋਕਾਂ ਦਾ ਧਿਆਨ ਨਹੀਂ।
ਨਹੀਂ ਹੈਗਾ, ਬਿਲਕੁਲ।
ਯੂਨੀਵਰਸਿਟੀਆਂ 'ਚ ਸਾਡੇ ਬੱਚੇ ਨਹੀਂ ਹੈਗੇ।
ਹੂੰ
ਮੈਂ ਤਿੰਨ ਚਾਰ ਦਿਨ ਪਹਿਲੇ ਪੰਜਾਬ ਯੂਨੀਵਰਸਿਟੀ ਜਾ ਕੇ ਆਇਆ।
ਜੀ।
ਤੁਸੀਂ ਵੇਖੋ ਕਿ ਉਹ 'ਚ ਗਿਣਤੀ ਦੇ ਪੰਜਾਬ ਦੇ ਬੱਚੇ ਨੇ, ਸਾਰੇ ਬੱਚੇ ਅਦਰ ਸਟੇਟਸ ਦੇ ਨੇ।
ਹੂੰ ਅਦਰ ਸਟੇਟ ਨੇ, ਬਿਲਕੁਲ।
ਸੋ ਜੋ ਤੁਸੀਂ ਪੜ੍ਹੋਗੇ ਨਹੀਂ, ਇਹਦੀ ਕੰਪੈਰੀਟਿਵਲੀ ਜਿਹੜੀਆਂ ਅਦਰ ਸਟੇਟਸ ਨੇ, ਮਨੀਪੁਰ ਹੈ, ਗਰੀਬ ਸਟੇਟਸ ਨੇ, ਤ੍ਰਿਪੁਰਾ, ਉਹ ਬੱਚੇ ਲੋਕ ਗਰੀਬੀ ਦੇ ਹਾਲਾਤ 'ਚ ਬੱਚਿਆਂ ਨੂੰ ਪੜ੍ਹਾ ਪੜ੍ਹਾ ਕੇ ਅੱਗੇ ਲੈ ਕੇ ਆ ਰਹੇ ਨੇ।
ਹੂੰ ਹੂੰ ਹੂੰ
ਜੇ ਤੁਹਾਡੇ ਇੱਥੇ ਲੌਬੀ ਅਫਸਰਸ ਬੈਠੀ ਹੋਏਗੀ ਤਾਂ ਫਿਰ ਤੁਹਾਡੇ ਨਾਲ ਧੱਕਾ ਨਾ ਹੋਏਗਾ।
ਜੀ ਜੀ।
ਜਦੋਂ ਤੁਸੀਂ ਇੱਥੇ ਲੌਬੀ ਸਾਰੀ ਯੂਪੀ ਵਾਲਿਆਂ ਦੀ ਹੈ, ਬਿਹਾਰ ਵਾਲਿਆਂ ਦੀ ਹੈ, ਸੱਜੇ ਖੱਬੇ ਸਾਰੇ ਅਫਸਰਸ ਨੇ, ਤੇ ਫਿਰ ਤੁਹਾਡੇ ਨਾਲ ਇਵੇਂ ਹੋਊਗਾ।
ਜੀ, ਧੰਨਵਾਦ ਜੀ। Adv Simranjit Singh ਜੀ ਸਾਡੇ ਨਾਲ ਜੁੜੇ ਸਨ। ਮਸਲਾ ਬੜਾ ਗੰਭੀਰ ਹੈ। ਪੰਜਾਬ ਦੇ ਤਿੰਨ ਮੁੰਡਿਆਂ ਨੂੰ ਇਨਕਾਊਂਟਰ ਕਰ ਦਿੱਤਾ ਜਾਂਦਾ ਯੂਪੀ ਵਿੱਚ। ਜੁਆਇੰਟ ਐਕਸ਼ਨ ਹੋਇਆ ਪੰਜਾਬ ਦਾ ਤੇ ਯੂਪੀ ਪੁਲਿਸ ਦਾ, ਔਰ ਉਹ ਬੱਚੇ ਜਿਹੜੇ ਬਿਲਕੁਲ ਗਰੀਬ ਘਰਾਂ ਤੋਂ ਗਰੀਬੀ ਰੇਖਾ ਤੇ ਆਉਂਦੇ ਆ, ਉਹਨਾਂ ਦਾ ਖਾਲਿਸਤਾਨ ਦੇ ਨਾਲ ਕੋਈ ਵੀ ਵਾਹ ਵਾਸਤਾ ਨਹੀਂ ਹੈਗਾ, ਪਰ ਕਹਿ ਹੀ ਦਿੱਤਾ ਗਿਆ ਵੀ ਇਹ ਖਾਲਿਸਤਾਨੀ ਸਨ। ਔਰ ਜਿਸ ਹਾਲਾਤ ਵਿੱਚ ਮਾਰੇ ਆ, ਜਿਸ ਇਹਨਾਂ ਤੇ ਜਿਹੜੀ ਗੱਲ ਦਾ ਵੀ ਕਿਹਾ ਗਿਆ ਵੀ ਇਹਨਾਂ ਨੇ ਬਖਸ਼ੀਵਾਲ ਜਿਹੜੀ ਚੌਂਕੀ ਤੇ ਗ੍ਰਨੇਡ ਮਾਰਿਆ ਵਾ, ਉਹ ਵੀ ਹਾਲੇ ਇਨਵੈਸਟੀਗੇਸ਼ਨ ਹੋਣੀ ਹੈ, ਹਾਲੇ ਕੋਈ ਪੱਕਾ ਨਹੀਂ ਵੀ ਕਿਹਨਾਂ ਵੱਲੋਂ ਕੀਤਾ ਗਿਆ ਔਰ ਗ੍ਰਨੇਡ ਨਾਲ ਹੀ ਹਮਲਾ ਹੋਇਆ ਜਾਂ ਨਹੀਂ ਹੋਇਆ। ਇਹ ਸਾਰੇ ਸ਼ੱਕ ਐਡਵੋਕੇਟ ਸਾਹਿਬ ਦੇ ਬੜੇ ਵਾਜਬ ਆ ਔਰ ਬੜਾ ਬਹੁਤ ਜ਼ਿਆਦਾ ਵਜ਼ਨ ਰੱਖਦੇ ਆ, ਔਰ ਕਿਤੇ ਨਾ ਕਿਤੇ ਸ਼ੱਕੀ ਹਾਲਾਤ ਵਿੱਚ ਇਸ ਤਰ੍ਹਾਂ ਇਨਕਾਊਂਟਰ ਕਰਦੇ ਨੇ ਨੌਜਵਾਨਾਂ ਦਾ, ਔਰ ਪੰਜਾਬ ਦੇ ਖਾਸ ਕਰਕੇ ਮੁੰਡਿਆਂ ਦਾ ਇਨਕਾਊਂਟਰ ਕੀਤਾ ਜਾ ਰਿਹਾ। ਔਰ ਗਰੀਬ ਪਰਿਵਾਰ ਆ, ਰੋਜੀ ਰੋਟੀ ਮਸਾਂ ਕਮਾਉਂਦੇ ਆ, ਉਹਨਾਂ ਨੂੰ ਰੋਟੀ ਦੇ ਲਾਲੇ ਪਏ ਹੋਏ ਆ, ਤੇ ਉਹਨਾਂ ਨੂੰ ਇਹ ਗੱਲ ਕਹਿ ਦੇਣਾ ਵੀ ਤੁਸੀਂ ਖਾਲਿਸਤਾਨੀ ਮੂਵਮੈਂਟ ਨਾਲ ਸੰਬੰਧ ਰੱਖਦੇ ਹੋ, ਤੇ ਫਿਰ ਪੰਜਾਬ ਆਖਰਕਾਰ ਸਹਿਮ ਦੇ ਮਾਹੌਲ ਵਿੱਚ ਹੈ। ਜਿਹੜੀ ਸਾਡੀ ਪੰਜਾਬ ਪੁਲਿਸ ਰਾਖੀ ਕਰਨ ਵਾਲੀ ਹੈ, ਉਹ ਸਾਡੀ ਪੰਜਾਬ ਪੁਲਿਸ ਕਿਤੇ ਨਾ ਕਿਤੇ ਸਾਡੇ ਨੌਜਵਾਨਾਂ ਦਾ ਕਾਤਲ ਕਰਨ ਵਿੱਚ ਵੀ ਤੁਰੀ ਹੋਈ ਹੈ। ਸੋ ਐਡਵੋਕੇਟ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਕੀਮਤੀ ਸਮਾਂ ਦਿੱਤਾ ਵਾ। ਆਉਣ ਵਾਲੇ ਸਮੇਂ 'ਚ ਐਡਵੋਕੇਟ ਸਾਹਿਬ ਤੋਂ ਇਸ ਮਸਲੇ ਬਾਰੇ ਹੋਰ ਜਾਣਕਾਰੀ ਲੈਂਦੇ ਰਵਾਂਗੇ। ਐਡਵੋਕੇਟ ਸਾਹਿਬ ਦਾ ਕਹਿਣਾ ਵੀ ਅਸੀਂ ਇਸ ਮਸਲੇ ਨੂੰ ਲੈ ਕੇ ਹਾਈ ਕੋਰਟ, ਸੁਪਰੀਮ ਕੋਰਟ ਤੱਕ, ਜਿੱਥੋਂ ਤੱਕ ਸਾਨੂੰ ਇਹ ਕਾਨੂੰਨੀ ਜੰਗ ਲੜਨੀ ਪਈ, ਅਸੀਂ ਜ਼ਰੂਰ ਲੜਾਂਗੇ ਬੱਚਿਆਂ ਨੂੰ ਇਨਸਾਫ ਦਿਵਾਉਣ ਦੇ ਲਈ। ਧੰਨਵਾਦ, ਜੁੜੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।